ਤੇ ਪੰਜਾਬ 'ਚ ਇੱਕ ਵਾਰ ਫਿਰ ਤੋਂ ਬੇਹੱਦ ਭਿਆਨਕ ਹਾਦਸਾ ਹੋਇਆ ਹੈ, ਜਿਸ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਹੈ। ਮਰਨ ਵਾਲਿਆਂ ਵਿੱਚ ਦੋ ਸਕੇ ਸਾਂਢੂ ਸਨ ਅਤੇ ਇਹਨਾਂ ਵਿੱਚੋਂ ਇੱਕ ਵਿਅਕਤੀ 17 ਸਾਲ ਬਾਅਦ ਅਮਰੀਕਾ ਤੋਂ ਆਪਣੇ ਘਰ ਵਾਪਸ ਆਇਆ ਸੀ ਅਤੇ ਅੱਜ ਉਸ ਨੇ ਅਮਰੀਕਾ ਵਾਪਸ ਜਾਣਾ ਸੀ, ਪਰ ਅਮਰੀਕਾ ਵਾਪਸ ਜਾਣ ਤੋਂ ਪਹਿਲਾਂ ਹੀ ਇਹ ਦਰਦਨਾਕ ਹਾਦਸਾ ਵਾਪਰ ਗਿਆ ਅਤੇ ਤਿੰਨ ਦੀ ਇਸ ਘਟਨਾਕ੍ਰਮ ਦੌਰਾਨ ਮੌਤ ਹੋ ਗਈ। ਤੇ ਬਟਾਲਾ ਦੇ ਪਿੰਡ ਸੇਖਵਾਂ ਨਜ਼ਦੀਕ ਪਰਾਲੀ ਦੀਆਂ ਗੱਠਾਂ ਢੋਣ ਵਾਲੀ ਟਰਾਲੀ ਨਾਲ ਦੋ ਕਾਰਾਂ ਵੱਜਣ ਨਾਲ ਪਲਟ ਗਈਆਂ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰਾਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ। ਇਸ ਹਾਦਸੇ 'ਚ ਕਾਰ ਸਵਾਰ ਤਿੰਨ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ 6 ਹੋਰ ਲੋਕ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ। ਮਰਨ ਵਾਲਿਆਂ ਵਿੱਚੋਂ ਦੋ ਵਿਅਕਤੀ ਸਕੇ ਸਾਂਢੂ ਦੱਸੇ ਜਾ ਰਹੇ ਨੇ। ਫਿਲਹਾਲ ਪੁਲਿਸ ਵੱਲੋਂ ਜ਼ਖਮੀਆਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ, ਜਦਕਿ ਮ੍ਰਿਤਕਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ।
ਇਹ ਸੇਖਵਾਂ ਦੇ ਕੋਲ ਨਾ ਇੱਕ ਟਰੈਕਟਰ, ਇੱਕ ਕਾਰ ਤੇ ਇੱਕ ਹੋਰ ਕਾਰ, ਇਹਨਾਂ ਤਿੰਨਾਂ ਦਾ ਆਪਸ ਵਿੱਚ ਇੱਕ ਐਕਸੀਡੈਂਟ ਹੋਇਆ ਤੇ ਜਿਹੜੀ ਟਰਾਲੀ ਸੀ ਉਹ ਉੱਥੇ ਇੱਕ ਪਰਾਲੀ ਦਾ ਡੰਪ ਹੈ, ਉੱਥੋਂ ਉਹ ਆਪਾਂ ਉੱਪਰ ਚੜ੍ਹਨ ਲੱਗੀ ਸੀ ਤੇ ਇੱਕ ਕਾਰ ਆ ਰਹੀ ਸੀ ਇੱਧਰੋਂ ਬਟਾਲੇ ਵੱਲੋਂ ਜਾ ਰਹੀ ਸੀ, ਇੱਕ ਕਾਰ ਕਾਦੀਆਂ ਵੱਲੋਂ ਆ ਰਹੀ ਸੀ। ਇਹਨਾਂ ਦਾ ਆਪਸ ਵਿੱਚ ਐਕਸੀਡੈਂਟ ਹੋ ਗਿਆ, ਜਿਹਦੇ ਨਾਲ ਜਿਹੜੀਆਂ ਇਸ ਵੇਲੇ ਤਿੰਨ ਜਿਹੜੀਆਂ ਉਹ ਮੌਤਾਂ ਹੋ ਗਈਆਂ ਨੇ ਔਰ ਇੱਕ ਬੰਦਾ ਜਿਹੜਾ ਕਾਫੀ ਸੀਰੀਅਸ ਹੈ, ਜਿਹਨੂੰ ਅੰਮ੍ਰਿਤਸਰ ਹਸਪਤਾਲ ਭੇਜਿਆ ਤੇ ਜਿਹੜੇ ਆਪਣੇ ਟਰੈਕਟਰ ਟਰਾਲੀ ਦੇ ਦੋ ਇੱਕ ਡਰਾਈਵਰ ਸੀ, ਉਹਦੀ ਵੀ ਡੈਥ ਹੋ ਗਈ ਹੈ ਤੇ ਜਿਹੜਾ ਇੱਕ ਕੰਡਕਟਰ ਸੀ ਟਰਾਲੀ ਦਾ, ਉਹਦੀ ਵੀ ਲੱਤ ਕੱਟੀ ਗਈ ਹੈ। ਇਸ ਤਰ੍ਹਾਂ ਇੱਕ ਕਾਰ ਦੇ ਵਿੱਚੋਂ ਦੋ ਕੈਜੂਅਲਟੀ ਹੋ ਗਈਆਂ ਤੇ ਡੈਥ ਹੋ ਗਈ ਹੈ ਤੇ ਬਾਕੀ ਜਿਹੜਾ ਇੱਕ ਆਪਣੇ ਜਿਹੜਾ ਜ਼ਖਮੀ ਆ, ਉਹਨੂੰ ਅੰਮ੍ਰਿਤਸਰ ਹਸਪਤਾਲ ਭੇਜਿਆ ਗਿਆ। ਅਸੀਂ ਫਿਲਹਾਲ ਜਿਹੜਾ ਇਹਨਾਂ ਦਾ ਆਪਣਾ ਇਲਾਜ ਇਹ ਡਾਕਟਰ ਇਲਾਜ ਕਰ ਰਹੇ ਨੇ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਦੇ ਡਾਕਟਰ ਇਹਨਾਂ ਦੇ ਇਲਾਜ ਵਿੱਚ ਲੱਗੀ ਹੋਈ ਆ ਤੇ ਅਸੀਂ ਜਿਹੜਾ ਹੁਣ ਮੌਕੇ ਤੇ ਚੱਲੇ ਆ, ਮੌਕੇ ਤੇ ਦੇਖ ਕੇ ਸਾਰਾ ਕੁਝ ਦੇਖ ਕੇ।
ਪ੍ਰਾਈਮਾ ਫੇਸੀ ਤੁਹਾਨੂੰ ਕੀ ਲੱਗਦਾ ਜੀ ਵੀ ਇਹ
ਪ੍ਰਾਈਮਾ ਫੇਸਾ ਦੇ ਵਿੱਚ ਇਹ ਐਕਸੀਡੈਂਟ ਹੈ। ਐਕਸੀਡੈਂਟ ਦੇ ਵਿੱਚ ਹਾਲੇ ਕੋਈ ਕਲੀਅਰ ਨਹੀਂ ਹੋ ਰਿਹਾ। ਉਹ ਸਾਰੀ ਆਪਣਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਇਨਵੈਸਟੀਗੇਸ਼ਨ ਕਰਕੇ ਜੋ ਵੀ ਸਹੀ ਤੱਥਾਂ ਦੇ ਆਧਾਰ ਤੇ ਬਣਦੀ ਕਾਰਵਾਈ ਕਰਕੇ ਅਮਲ ਵਿੱਚ ਲਿਆਂਦੀ।
ਜ਼ਖਮੀ ਕਿੰਨੇ ਨੇ?
ਜ਼ਖਮੀ ਤਿੰਨ, ਤਿੰਨ, ਦੋ, ਛੇ, ਪੰਜ, ਪੰਜ ਹੋਰ ਜ਼ਖਮੀ ਨੇ।
ਪੰਜ ਹੋਰ ਜ਼ਖਮੀ।
ਜੀ ਜੀ ਜੀ।
ਤੇ ਟਰੈਕਟਰ ਟਰਾਲੀ ਵਾਲਾ ਜੋ ਸੜਕ ਤੇ ਚੜ੍ਹ ਰਿਹਾ ਸੀ, ਕੀ ਉਹਨੇ ਕੋਈ ਰਿਫਲੈਕਟਰ ਲਾਈਟ ਕੁਝ ਨਹੀਂ ਸੀ ਲਗਾਇਆ?
ਹਾਲੇ ਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਠੀਕ ਹੈ।
ਹਾਲਾਂਕਿ ਹਾਦਸਾ ਕਿਵੇਂ ਵਾਪਰਿਆ, ਕਿਸ ਦੀ ਗਲਤੀ ਕਾਰਨ ਇੰਨਾ ਵੱਡਾ ਨੁਕਸਾਨ ਹੋਇਆ, ਇਹ ਫਿਲਹਾਲ ਜਾਂਚ ਦਾ ਵਿਸ਼ਾ ਹੈ। ਪਰ ਦੂਜੇ ਪਾਸੇ ਇਸ ਹਾਦਸੇ ਨੇ ਤਿੰਨ ਜਾਨਾਂ ਲੈ ਲਈਆਂ ਨੇ। ਮਰਨ ਵਾਲਿਆਂ ਵਿੱਚ ਦੋ ਸਕੇ ਸਾਂਢੂ ਸਨ, ਜਦਕਿ ਮ੍ਰਿਤਕ ਸੁਰਜੀਤ ਸਿੰਘ ਪਿੰਡ ਪੰਜਗਰਾਈਆਂ ਦਾ ਰਹਿਣ ਵਾਲਾ ਸੀ, ਜਿਸ ਨੇ ਕਿ ਅੱਜ ਅਮਰੀਕਾ ਵਾਪਸ ਜਾਣਾ ਸੀ। 17 ਸਾਲ ਬਾਅਦ ਉਹ ਆਪਣੇ ਘਰ ਵਾਪਸ ਪਰਤਿਆ ਸੀ, ਪਰ ਵਾਪਸ ਅਮਰੀਕਾ ਜਾਂਦਾ ਇਸ ਤੋਂ ਪਹਿਲਾਂ ਹੀ ਅਣਆਈ ਮੌਤ ਨੇ ਉਸ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.